ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਅੱਜ ਸੁਖਬੀਰ ਸਿੰਘ ਬਾਦਲ ਨੇ ਫਿਰ ਦਾਅਵਾ ਕੀਤਾ ਹੈ ਕਿ ਪੰਜਾਬ ਨੂੰ ਨਸ਼ਿਆਂ ਲਈ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਬੀਰ ਸਿੰਘ ਬਾਦਲ ਨੇ ਟਿੱਪਣੀ ਕੀਤੀ ਹੈ ਕਿ ਪੰਜਾਬ ਨੂੰ ਨਸ਼ਿਆਂ ਦੇ ਲਈ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ। ਤੁਸੀਂ ਇਸ ਟਿੱਪਣੀ ਦੇ ਨਾਲ ਕਿੰਨਾ ਕੁ ਸਹਿਮਤ ਹੋ?
ਦੇਖੋ ਬੀਬਾ, ਸੁਖਬੀਰ ਸਿੰਘ ਬਾਦਲ ਨੇ ਇਹ ਟਿੱਪਣੀ ਹੈ ਜਿਹੜੀ ਕੋਈ ਪਹਿਲੀ ਵਾਰ ਨਹੀਂ ਕੀਤੀ ਤੇ ਸ਼ਾਇਦ ਆਖਰੀ ਵਾਰ ਵੀ ਨਹੀਂ ਹੋਊਗੀ।
ਹਾਂਜੀ।
ਜਦੋਂ ਤੋਂ ਪੰਜਾਬ 'ਚ ਨਸ਼ਿਆਂ ਦੀ ਤਬਾਹੀ ਦਾ, ਨਸ਼ਿਆਂ ਦੀ ਸੁਨਾਮੀ ਦਾ, ਨਸ਼ਿਆਂ ਦੇ ਵਗਦੇ ਛੇਵੇਂ ਦਰਿਆ ਦਾ ਚੀਕ ਚਿਹਾੜਾ ਸ਼ੁਰੂ ਹੋਇਆ, ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹ ਨਸ਼ਿਆਂ ਦੇ ਕਾਰਨ ਤਬਾਹੀ, ਮੌਤ ਸਿਵਿਆਂ ਵੱਲ ਲਗਾਤਾਰ ਜਾਣੇ ਸ਼ੁਰੂ ਹੋ ਗਏ ਨੇ, ਉਸ ਦਿਨ ਤੋਂ ਲੈ ਕੇ ਅੱਜ ਦੇ ਦਿਨ ਤੱਕ ਸੁਖਬੀਰ ਬਾਦਲ ਨਿਰੰਤਰ ਇਹ ਕਹਿੰਦਾ ਆ ਰਿਹਾ ਕਿ ਪੰਜਾਬ ਦੇ ਵਿੱਚ ਨਸ਼ਿਆਂ ਦੀ ਵਿਕਰੀ ਓਨੀ ਨਹੀਂ ਹੈ ਜਿੰਨਾ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ।
ਹਾਂਜੀ।
ਤੇ ਅੱਜ ਵੀ ਉਹਨੇ ਉਹੀ ਗੱਲ ਨੂੰ ਦੁਹਰਾਇਆ, ਜਿਵੇਂ ਇਸ ਤੋਂ ਪਹਿਲਾਂ ਵੀ ਬੀ ਐਸ ਐਫ ਦੇ ਵਿਰੁੱਧ ਧਰਨੇ ਲਾਏ ਕਿ ਨਸ਼ਾ ਹੈ ਜਿਹੜਾ ਉਹ ਸਰਹੱਦ ਤੋਂ ਬਾਹਰੋਂ ਵਿਦੇਸ਼ਾਂ ਤੋਂ ਆਉਂਦਾ ਤੇ ਉਹ ਨਸ਼ਾ ਹੈ ਜਿਹੜਾ ਬੀ ਐਸ ਐਫ ਆ ਜਿਹੜੀ ਉਹਨੂੰ ਰੋਕਦੀ ਨਹੀਂ, ਇਸ ਕਰਕੇ ਇਹਨਾਂ ਨੇ ਬੀ ਐਸ ਐਫ ਦੇ ਵਿਰੁੱਧ ਧਰਨੇ ਵੀ ਲਾਏ ਸੀ, ਤੁਹਾਨੂੰ ਯਾਦ ਹੋਊਗਾ।
ਹਾਂਜੀ।
ਤੇ ਅੱਜ ਜਿਹੜੀ ਗੱਲ ਹੁਣ ਸੁਖਬੀਰ ਬਾਦਲ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਪੰਜਾਬ ਨੂੰ ਨਸ਼ਿਆਂ ਕਾਰਨ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਕਿ ਬਾਹਰਲੀਆਂ ਜਿਹੜੀਆਂ ਸਨਅਤਾਂ ਨੇ ਸੁਖਬੀਰ ਦੇ ਅਨੁਸਾਰ ਉਹ ਪੰਜਾਬ 'ਚ ਆਉਣ ਤੋਂ ਇਸ ਕਰਕੇ ਇਨਕਾਰ ਕਰ ਰਹੀਆਂ ਨੇ ਕਿ ਉਹ ਕਹਿੰਦੇ ਆ ਕਿ ਪੰਜਾਬ ਦਾ ਨੌਜਵਾਨ ਆ ਜਿਹੜਾ ਉਹ ਤਾਂ ਨਸ਼ਿਆਂ ਕਾਰਨ ਕਿਸੇ ਕੰਮ ਦਾ ਨਹੀਂ ਰਿਹਾ ਤੇ ਸਾਨੂੰ ਲੇਬਰ ਕਿੱਥੋਂ ਮਿਲੂਗੀ।
ਹਾਂਜੀ। ਹਾਂਜੀ। ਬਿਲਕੁਲ।
ਸੋ ਸੁਖਬੀਰ ਬਾਦਲ ਨੂੰ ਇਹ ਪੁੱਛਿਆ ਜਾਵੇ ਕਿ ਜਿਹੜੀਆਂ ਇਸ ਵੇਲੇ ਸਨਅਤਾਂ ਨੇ ਜਿਹੜੀਆਂ ਪੰਜਾਬ 'ਚ ਲੱਗ ਰਹੀਆਂ ਨੇ, ਜਿਹੜੀ ਇਹਨਾਂ ਨੇ ਬਠਿੰਡੇ ਸਨਅਤ ਲਿਆਂਦੀ ਆ, ਚਾਹੇ ਉਹ ਰਿਫਾਈਨਰੀ ਆ, ਚਾਹੇ ਉਹ ਥਰਮਲ ਪਲਾਂਟ ਨੇ, ਉਹਨਾਂ ਦੇ ਵਿੱਚ ਕਿੰਨੇ ਕੁ ਪੰਜਾਬੀਆਂ ਨੂੰ ਹੁਣ ਤੱਕ ਰੁਜ਼ਗਾਰ ਦਿੱਤਾ ਹੋਇਆ?
ਹਾਂਜੀ।
ਕੀ ਸੁਖਬੀਰ ਬਾਦਲ ਇਸ ਗੱਲ ਦੇ ਸਾਨੂੰ ਅੰਕੜੇ ਦਊਗਾ ਕਿ ਅੱਜ ਪੰਜਾਬ ਦੇ ਵਿੱਚ ਜਿੰਨੀਆਂ ਸਨਅਤਾਂ ਨੇ ਉਹਨਾਂ 'ਚ ਕਿੰਨੇ ਪੰਜਾਬੀਆਂ ਨੂੰ ਕੰਮ ਮਿਲਿਆ ਹੋਇਆ? ਦੂਜੇ ਪਾਸੇ ਕਿ ਜਿਹੜਾ ਅੱਜ ਪੰਜਾਬ ਦੇ ਵਿੱਚ ਚਾਲੀ ਲੱਖ ਨੌਜਵਾਨ ਜਿਹੜਾ ਬੇਰੁਜ਼ਗਾਰ ਆ, ਕੀ ਉਹ ਚਾਲੀ ਲੱਖ ਨੌਜਵਾਨ ਹੀ ਨਸ਼ੇੜੀ ਆ?
ਹਾਂਜੀ।
ਸੋ ਇਹ ਜਿਹੜੀ ਮਤਲਬ ਆਪਾ ਵਿਰੋਧੀ ਗੱਲ ਉਹ ਹਮੇਸ਼ਾ ਕਰਦਾ। ਇੱਕ ਪਾਸੇ ਤਾਂ ਉਹ ਕਹਿੰਦਾ ਕਿ ਪੰਜਾਬ ਆ ਜਿਹੜਾ ਉਹ ਉਹਨੂੰ ਨਸ਼ਿਆਂ ਕਾਰਨ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ। ਦੂਸਰੀ ਗੱਲ ਜਿਹੜੀ ਉਹਨੇ ਇਹ ਕੀਤੀ ਆ ਕਿ ਸਨਅਤਕਾਰ ਨੇ ਜਿਹੜੇ ਉਹ ਇਸ ਕਰਕੇ ਪੰਜਾਬ 'ਚ ਆਉਣ ਤੋਂ ਇਨਕਾਰ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ ਹਰ ਨੌਜਵਾਨ ਆ ਜਿਹੜਾ ਉਹ ਨਸ਼ੇੜੀ ਆ, ਉਹ ਕੰਮ ਕਿਵੇਂ ਕਰੂਗਾ।
ਹਾਂਜੀ।
ਸੋ ਸੁਖਬੀਰ ਬਾਦਲ ਬਜਾਏ ਸੱਚ ਬੋਲਣ ਦੇ ਕਿ ਬਾਹਰਲੀਆਂ ਸਨਅਤਾਂ ਜਿਨ੍ਹਾਂ ਨੂੰ ਇਹਨਾਂ ਨੇ ਮਤਲਬ ਪੂਰੀ ਤਰ੍ਹਾਂ ਜਿਹੜਾ ਵੀ ਲੋਲੀਪੌਪ ਸੀ ਹਰ ਤਰ੍ਹਾਂ ਦਾ, ਉਹ ਉਹਨਾਂ ਨੂੰ ਦਿੱਤਾ, ਦਿਖਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਸਹੂਲਤਾਂ ਦੇ ਵੱਡੇ ਵੱਡੇ ਗੱਫੇ ਦੇਣ ਦੀ ਕੋਸ਼ਿਸ਼ ਕੀਤੀ ਆ। ਉਸ ਦੇ ਬਾਵਜੂਦ ਵੀ ਉਹ ਫਰਮਾਂ ਨੇ, ਉਹ ਵੱਡੀਆਂ ਸਨਅਤਾਂ ਨੇ ਪੰਜਾਬ ਦੇ ਵਿੱਚ ਆਉਣ ਲਈ ਤਿਆਰ ਨਹੀਂ।
ਹਾਂਜੀ।
ਸਿਰਫ ਤੇ ਸਿਰਫ ਉਹ ਪੰਜਾਬ ਦੀ ਜਿਹੜੀ ਕੀਮਤੀ ਜ਼ਮੀਨ ਆ ਉਹਨੂੰ ਕਿਸੇ ਢੰਗ ਤਰੀਕੇ ਦੇ ਨਾਲ ਹੜੱਪਣਾ ਚਾਹੁੰਦੀਆਂ ਨੇ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਸੋ ਪੰਜਾਬ ਦੇ ਜਿਹੜੇ ਹਾਲਾਤ ਨੇ, ਪੰਜਾਬ ਦਾ ਜਿਹੜਾ ਇਨਫਰਾਸਟ੍ਰਕਚਰ ਆ, ਜਿਹੜਾ ਪੂਰਾ ਢਾਂਚਾ ਹੈ ਪੂਰੀ ਤਰ੍ਹਾਂ ਮਤਲਬ ਖਤਮ ਹੋ ਚੁੱਕਾ ਹੈ, ਉਹਦੇ ਕਾਰਨ ਪੰਜਾਬ ਦੇ ਵਿੱਚ ਕੋਈ ਵੀ ਸਨਅਤ ਹੈ ਜਿਹੜੀ ਉਹ ਆਉਣ ਲਈ ਤਿਆਰ ਨਹੀਂ। ਸੱਚ ਇਹ ਆ। ਦੂਸਰੀ ਗੱਲ ਇਹ ਆ ਕਿ ਸੁਖਬੀਰ ਬਾਦਲ ਵੱਲੋਂ ਨਿਰੰਤਰ ਇਹ ਕਿਹਾ ਜਾ ਰਿਹਾ ਕਿ ਪੰਜਾਬ ਨੂੰ ਨਸ਼ਿਆਂ ਕਾਰਨ ਬਦਨਾਮ ਕੀਤਾ ਜਾ ਰਿਹਾ। ਫਿਰ ਅਕਸਰ ਨੂੰ ਜਿਹੜੇ ਅੰਕੜੇ ਡਬਲਯੂ ਐਚ ਓ, ਜਿਹੜੀ ਵਰਲਡ ਹੈਲਥ ਆਰਗੇਨਾਈਜੇਸ਼ਨ ਆ, ਜਿਹੜੇ ਅੰਕੜੇ ਉਹ ਦੇ ਰਹੀ ਆ ਕਿ ਹਰ ਅੱਠ ਘੰਟਿਆਂ ਬਾਅਦ ਪੰਜਾਬ 'ਚ ਇੱਕ ਨਸ਼ੇੜੀ ਨੌਜਵਾਨ ਦੀ ਮੌਤ ਹੋ ਰਹੀ ਆ, ਉਹ ਅੰਕੜੇ ਕਿੱਥੋਂ ਆ ਰਹੇ ਨੇ?
ਹਾਂਜੀ।
ਸੁਖਬੀਰ ਬਾਦਲ ਦੀ ਪੁਲਿਸ ਆ ਜਿਹੜੀ, ਉਹਨੇ ਜਦੋਂ ਲੋਕ ਸਭਾ ਚੋਣਾਂ ਹੋਈਆਂ ਦੋ ਹਜ਼ਾਰ ਚੌਦਾਂ ਦੀਆਂ, ਉਹਦੇ ਵਿੱਚ ਸੁਖਬੀਰ ਬਾਦਲ ਦੀ ਪਾਰਟੀ ਆ ਜਿਹੜੀ ਇਸ ਕਰਕੇ ਮਤਲਬ ਹਾਰ ਗਈ, ਆਮ ਆਦਮੀ ਪਾਰਟੀ ਦੀ ਅੱਠ ਸੀਟਾਂ ਇਸ ਕਰਕੇ ਜਿੱਤ ਗਈ ਕਿ ਸੁਖਬੀਰ ਤੇ ਬਿਕਰਮ ਮਜੀਠੀਆ ਦੋਨੇ ਨਸ਼ਿਆਂ ਕਾਰਨ ਬਦਨਾਮ ਸੀ।
ਹਾਂਜੀ।
ਲੋਕਾਂ ਨੇ ਇਸ ਗੱਲ ਦਾ, ਪੰਜਾਬ ਦੇ ਲੋਕਾਂ ਨੇ ਬੜਾ ਵੱਡਾ ਦਾਅਵਾ ਉਹਨਾਂ ਚੋਣਾਂ 'ਚ ਕੀਤਾ ਕਿ ਪੰਜਾਬ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਸਿਵੇ ਬਲ ਰਹੇ ਨੇ ਉਹਨਾਂ ਦੇ ਲਈ ਬਿਕਰਮ ਮਜੀਠੀਆ ਜਿਹੜਾ ਉਹ ਜ਼ਿੰਮੇਵਾਰ ਆ।
ਜੀ।
ਸੋ ਉਹ ਲੋਕਾਂ ਦਾ ਜਿਹੜਾ ਗੁੱਸਾ ਸੀ ਕਿ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਦੀ ਸੁਨਾਮੀ ਵਗ ਰਹੀ ਆ ਉਹ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ ਦੇ ਵਿਰੁੱਧ ਨਿਕਲਿਆ। ਇਹ ਗੱਲ ਨੂੰ ਸੁਖਬੀਰ ਬਾਦਲ ਵੀ ਜਾਣਦਾ ਤੇ ਵੱਡਾ ਬਾਦਲ ਵੀ ਜਾਣਦਾ। ਤੇ ਇਹਨਾਂ ਨੇ ਉਹਨਾਂ ਚੋਣਾਂ ਤੋਂ ਬਾਅਦ, ਦੋ ਹਜ਼ਾਰ ਦੀਆਂ ਚੋਣਾਂ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਨਸ਼ਾ ਵਿਰੋਧੀ ਮੁਹਿੰਮ ਸੀ ਸਰਕਾਰ ਨੇ ਚਲਾਈ, ਤੇ ਫਿਰ ਉਸ ਨਸ਼ਾ ਵਿਰੋਧੀ ਮੁਹਿੰਮ ਜਿਹੜੀ ਪੰਜਾਬ ਸਰਕਾਰ 'ਚ ਸੁਖਬੀਰ ਬਾਦਲ ਦੀ ਪੁਲਿਸ ਨੇ ਚਲਾਈ ਤੇ ਸੱਤ ਹਜ਼ਾਰ ਜਿਹੜਾ ਨਸ਼ੇੜੀ ਮੁੰਡਾ ਸੀ ਉਹਨੂੰ ਜੇਲ੍ਹਾਂ 'ਚ ਡੱਕਤਾ।
ਹਾਂਜੀ।
ਅੰਕੜੇ ਦੱਸਦੇ ਨੇ ਜਿਹੜੇ ਕੇਸ ਦਰਜ ਹੋਏ ਆ ਸਿਰਫ ਉਹਨਾਂ ਦੋ ਮਹੀਨਿਆਂ 'ਚ।
ਹਾਂਜੀ, ਬਿਲਕੁਲ।
ਫਿਰ ਉਹ ਸੱਤ ਹਜ਼ਾਰ ਨਸ਼ੇੜੀ ਕਿੱਥੋਂ ਆਇਆ? ਸੋ ਸੁਖਬੀਰ ਬਾਦਲ ਵੱਲੋਂ ਜਿਹੜੀ ਇਹ ਲਿਪਾ ਪੋਤੀ ਕੀਤੀ ਜਾ ਰਹੀ ਆ ਪੰਜਾਬ 'ਚ, ਇਸ ਗੱਲ ਨੂੰ ਉਹਨੂੰ ਪ੍ਰਵਾਨ ਕਰ ਲੈਣਾ ਚਾਹੀਦਾ ਕਿ ਪੰਜਾਬ 'ਚ ਇਸ ਵੇਲੇ ਨਸ਼ਿਆਂ ਦਾ ਜਿਹੜਾ ਦੌਰ ਆ ਉਹਨੂੰ ਸਰਕਾਰ ਆ ਜਿਹੜੀ ਉਹ ਪੂਰੀ ਤਰ੍ਹਾਂ ਕਾਬੂ ਨਹੀਂ ਕਰ ਸਕੀ। ਇੱਥੋਂ ਤੱਕ ਕਿ ਜਿਹੜਾ ਇਹਨਾਂ ਨੇ ਨਵਾਂ ਡੀ ਜੀ ਪੀ ਲਾਇਆ ਸੁਰੇਸ਼ ਅਰੋੜਾ, ਉਹ ਆਪਦੇ ਮੂੰਹੋਂ ਇਸ ਗੱਲ ਨੂੰ ਪ੍ਰਵਾਨ ਕਰ ਰਿਹਾ ਕਿ ਪੰਜਾਬ ਪੁਲਿਸ ਆ ਜਿਹੜੀ ਉਹ ਪੰਜਾਬ ਦੇ ਵਿੱਚ ਨਸ਼ਿਆਂ ਦੀ ਵਿਕਰੀ ਨੂੰ ਮੁਕੰਮਲ ਰੂਪ ਦੇ ਵਿੱਚ ਖਤਮ ਨਹੀਂ ਕਰ ਸਕਦੀ।
ਹਾਂਜੀ।
ਸੋ ਇੱਕ ਪਾਸੇ ਇਹਦਾ ਡੀਜੀਪੀ ਇਹ ਕਹਿ ਰਿਹਾ ਤੇ ਦੂਸਰੇ ਪਾਸੇ ਇਹ ਆਪ ਇਹ ਕਹਿ ਰਿਹਾ। ਸੋ ਜਿਹੜੀ ਅਸੀਂ ਅਕਸਰ ਗੱਲ ਦੇਖਦੇ ਹਾਂ ਕਿ ਆਪਾ ਵਿਰੋਧੀ ਗੱਲਾਂ ਨੇ ਇਸ ਸਰਕਾਰ 'ਚ ਹੁੰਦੀਆਂ ਨੇ, ਉਹੀ ਆਪਾ ਵਿਰੋਧੀ ਗੱਲਾਂ ਹੋ ਰਹੀਆਂ ਨੇ। ਤੇ ਸੁਖਬੀਰ ਬਾਦਲ ਲੱਖ ਇਸ ਗੱਲ ਦਾ ਖੰਡਨ ਕਰੀ ਜਾਵੇ ਕਿ ਪੰਜਾਬ 'ਚ ਨਸ਼ਾ ਨਹੀਂ, ਇਸ ਗੱਲ ਨੂੰ ਕੋਈ ਪ੍ਰਵਾਨ ਕਰਨ ਲਈ, ਇਸ ਗੱਲ ਨੂੰ ਕੋਈ ਹਜਮ ਕਰਨ ਲਈ ਤਿਆਰ ਨਹੀਂ। ਹਰ ਪੰਜਾਬ ਦਾ ਜਿਹੜਾ ਦਰਦ ਰੱਖਣ ਵਾਲੇ ਲੋਕ ਨੇ, ਜਿਹੜੇ ਜਾਗਰੂਕ ਲੋਕ ਨੇ, ਜਿਨ੍ਹਾਂ ਦੀ ਬੁੱਧੀ ਕੰਮ ਕਰਦੀ ਆ, ਉਹ ਇਸ ਗੱਲ ਨੂੰ ਬਾਖੂਬੀ ਪ੍ਰਵਾਨ ਕਰ ਚੁੱਕੇ ਨੇ, ਸਮਝ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਨਸ਼ਾ ਮਾਫੀਆ ਜਿਹੜਾ ਉਹ ਸੁਖਬੀਰ ਬਾਦਲ ਦੀ ਸਰਕਾਰ ਦੀ ਸਰਪ੍ਰਸਤੀ ਹੇਠ ਪੂਰੀ ਤਰ੍ਹਾਂ ਸਰਗਰਮ ਆ। ਪੰਜਾਬ 'ਚ ਨਸ਼ਿਆਂ ਦਾ ਦੌਰ ਆ ਜਿਹੜਾ ਉਹ ਨਿਰੰਤਰ ਚੱਲ ਰਿਹਾ। ਪੰਜਾਬ ਦੇ ਵਿੱਚ ਜਿਹੜੇ ਨਸ਼ੇੜੀ ਨੌਜਵਾਨ ਨੇ ਉਹ ਨਿਰੰਤਰ ਸਿਵਿਆਂ ਦੇ ਰਾਹ ਤੁਰ ਰਹੇ ਨੇ। ਸੱਚ ਇਹ ਆ, ਝੂਠ ਕੋਈ ਜਿੰਨਾ ਮਰਜ਼ੀ ਬੋਲ ਲਵੇ।
ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਨੇ ਗੁਆਂਢੀ ਸੂਬਿਆਂ ਦੇ ਵਿੱਚ ਅਫੀਮ ਦੀ ਖੇਤੀ ਬੰਦ ਕਰਵਾਉਣ ਦੀ ਮੰਗ ਕੀਤੀ ਹੈ। ਕੀ ਇਸ ਦੇ ਨਾਲ ਪੰਜਾਬ ਦੇ ਵਿੱਚ ਕੋਈ ਪ੍ਰਭਾਵ ਪਵੇਗਾ?
ਦੇਖੋ ਬੀਬਾ, ਗੱਲ ਤਾਂ ਜਿਹੜੀ ਮਤਲਬ ਸਿਆਣਿਆਂ ਦੀ ਕਹਾਵਤ ਆ ਕਿ ਜੇ ਤੁਹਾਡਾ ਆਪਣਾ ਘਰ ਪੱਕਾ ਤੇ ਕੋਈ ਬਾਹਰੋਂ ਸੰਨ ਨਹੀਂ ਲਾ ਸਕਦਾ।
ਹਾਂਜੀ, ਬਿਲਕੁਲ।
ਜੇ ਚੋਰ ਮੋਰੀਆਂ ਹੋਣਗੀਆਂ ਸੰਨ ਫੇਰ ਹੀ ਲੱਗਦੀ ਆ, ਜੇ ਪਹਿਰੇਦਾਰ ਆ ਜਿਹੜਾ ਉਹ ਸੌਂ ਜੂਗਾ ਸੰਨ ਫੇਰ ਹੀ ਲੱਗਦੀ ਆ। ਸੋ ਸੁਖਬੀਰ ਬਾਦਲ ਕਦੇ ਜਿਵੇਂ ਉਹਦੀ ਆਦਤ ਆ, ਕਦੇ ਤਾਂ ਉਹ ਕਹਿ ਦਿੰਦਾ ਕਿ ਵਿਦੇਸ਼ਾਂ ਤੋਂ ਆ ਰਿਹਾ, ਕਦੇ ਉਹ ਕਹਿ ਦਿੰਦਾ ਗੁਆਂਢੀ ਸੂਬਿਆਂ ਤੋਂ ਆ ਰਿਹਾ। ਪਰੰਤੂ ਗੱਲਾਂ ਦੋ ਅਸੀਂ ਕਰ ਰਹੇ ਹਾਂ। ਇੱਕ ਪਾਸੇ ਤਾਂ ਉਹਨੇ ਇਹ ਕਿਹਾ ਕਿ ਬੀ ਐਸ ਐਫ ਆ ਜਿਹੜੀ ਉਹ, ਉਹ ਤੋਂ ਬਾਅਦ ਪੰਜਾਬ ਪੁਲਿਸ ਆ ਜਿਹੜੀ ਉਹ ਲਗਾਤਾਰ ਇੰਨੀ ਚੌਕਸ ਆ ਕਿ ਉਹ ਜਿਹੜੇ ਨਸ਼ੇ ਦੇ ਵਪਾਰੀ ਨੇ ਉਹਨਾਂ ਨੂੰ ਲਗਾਤਾਰ ਫੜ ਰਹੀ ਆ। ਇਸ ਕਾਰਨ ਜਿਹੜੇ ਅੰਕੜੇ ਆ ਰਹੇ ਨੇ ਕਿ ਪੰਜਾਬ 'ਚ ਇੰਨਾ ਨਸ਼ਾ ਫੜਿਆ ਗਿਆ, ਉਸ ਕਾਰਨ ਪੰਜਾਬ ਬਦਨਾਮ ਹੋ ਰਿਹਾ ਕਿ ਪੰਜਾਬ 'ਚ ਨਸ਼ਾ ਬਹੁਤ ਆ। ਇੱਕ ਪਾਸੇ ਤਾਂ ਉਹ ਇਹ ਕਹਿ ਰਿਹਾ ਕਿ ਪੰਜਾਬ ਪੁਲਿਸ ਆ ਉਹ ਬੜੀ ਚੌਕਸ ਆ, ਉਹ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਵਿਕਣ ਨਹੀਂ ਦਿੰਦੀ, ਝੱਟ ਫੜ ਲੈਂਦੀ ਆ।
ਹਾਂਜੀ।
ਦੂਸਰੇ ਪਾਸੇ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੇ ਗੁਆਂਢੀ ਸੂਬੇ ਆ ਜਿਹੜੀ ਉੱਥੇ ਅਫੀਮ ਦੀ ਖੇਤੀ ਹੁੰਦੀ ਆ, ਉਹਦੇ ਕਾਰਨ ਪੰਜਾਬ ਦੇ ਵਿੱਚ ਨਸ਼ੇ ਆ ਜਿਹੜੇ ਆ ਰਹੇ ਆ। ਇਸ ਵੇਲੇ ਜਿਹੜਾ ਸਾਡੇ ਸਾਹਮਣੇ ਮੁੱਦਾ ਕਿ ਪੰਜਾਬ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਮਤਲਬ ਤਬਾਹੀ ਵਾਲੀ ਗੱਲ ਹੋ ਰਹੀ ਹੈ ਕਿ ਜਿਹੜੀ ਸਮੈਕ ਵਿਕ ਰਹੀ ਹੈ, ਜਿਹਨੂੰ ਅਸੀਂ ਚਿੱਟਾ ਕਹਿੰਦੇ ਆ, ਪੰਜਾਬ ਦੇ ਵਿੱਚ ਖਤਰਨਾਕ ਸਥਿਤੀ ਉਸ ਚਿੱਟੇ ਨਸ਼ੇ ਕਾਰਨ ਆ। ਉਹਦਾ ਇਸ ਅਫੀਮ ਦੀ ਖੇਤੀ ਦੇ ਨਾਲ, ਪੋਸਤ ਦੀ ਖੇਤੀ ਦੇ ਨਾਲ ਕੋਈ ਸੰਬੰਧ ਨਹੀਂ।
ਜੀ।
ਕੈਮੀਕਲ ਨਸ਼ਾ ਜਿਹੜਾ ਉਹ ਪੰਜਾਬ 'ਚ ਵੀ ਬਣਨਾ ਸ਼ੁਰੂ ਹੋ ਗਿਆ, ਪੰਜਾਬ ਦੇ ਗੁਆਂਢੀ ਸੂਬੇ ਹਿਮਾਚਲ 'ਚ ਵੀ ਬਣਨਾ ਸ਼ੁਰੂ ਹੋ ਗਿਆ ਤੇ ਵਿਦੇਸ਼ਾਂ ਤੋਂ ਜਿਹੜਾ ਆ ਰਿਹਾ ਸੋ ਆ ਰਿਹਾ। ਸੋ ਜਿਹੜੀ ਗੱਲ ਅਸਲੀਅਤ ਆ ਕਿ ਇਸ ਵੇਲੇ ਪੰਜਾਬ 'ਚ ਜਿਹੜੀ ਤਬਾਹੀ ਹੋ ਰਹੀ ਆ ਉਹ ਚਿੱਟੇ ਤੇ ਕੈਮੀਕਲ ਨਸ਼ੇ ਕਾਰਨ ਹੋ ਰਹੀ ਆ।
ਹਾਂਜੀ।
ਉਹ ਨਸ਼ੇ ਦਾ ਜਿਹੜਾ ਸੁਖਬੀਰ ਬਾਦਲ ਨੇ ਕਿਹਾ ਕਿ ਜਿਹੜੇ ਸਾਡੇ ਗੁਆਂਢੀ ਸੂਬੇ ਨੇ, ਚਾਹੇ ਉਹ ਰਾਜਸਥਾਨ ਆ ਚਾਹੇ ਮੱਧ ਪ੍ਰਦੇਸ਼ ਆ, ਉੱਥੇ ਜਿਹੜੀ ਖੇਤੀ ਹੁੰਦੀ ਆ ਇਹਦੀ ਪੋਸਤ ਦੀ ਤੇ ਅਫੀਮ ਦੀ, ਉਹ ਜੇ ਬੰਦ ਹੋ ਜੇ ਤੇ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਉਹ ਬੰਦ ਹੋ ਜਾਊਗਾ। ਸੋ ਇਹ ਦੋਨੇ ਗੱਲਾਂ ਨੇ ਜਿਹੜੀਆਂ ਉਹ ਵੱਖੋ ਵੱਖਰੀਆਂ ਨੇ, ਇਹਨਾਂ ਦੋਨਾਂ ਗੱਲਾਂ ਦਾ ਆਪਸ ਵਿੱਚ ਕੋਈ ਸੰਬੰਧ ਨਹੀਂ। ਸੋ ਸੁਖਬੀਰ ਬਾਦਲ ਬਾਰੇ ਤਾਂ ਅਸੀਂ ਸਾਰੇ ਜਾਣਦੇ ਹਾਂ ਕਿ ਜਦੋਂ ਦੀਨਾ ਨਗਰ ਤੇ ਹਮਲਾ ਹੋਇਆ, ਪਹਿਲਾ ਇਹਨਾਂ ਦਾ ਇਹ ਸੀਗਾ ਕਿ ਇਹ ਵਿਦੇਸ਼ੀ ਤਾਕਤਾਂ ਦਾ, ਉਹ ਹਮਲਾਵਰ ਬਾਹਰੋਂ ਆਏ ਸੀਗੇ, ਤੇ ਹਮਲਾ ਉਹਨਾਂ ਨੇ ਬਾਹਰੋਂ ਪਾਕਿਸਤਾਨ ਚੋਂ ਆ ਕੇ ਹਮਲਾ ਕੀਤਾ।
ਹਾਂਜੀ। ਹਾਂਜੀ।
ਅੱਜ ਬੀ ਐਸ ਐਫ ਨੇ ਇਸ ਗੱਲ ਨੂੰ ਪੂਰੀ ਤਰ੍ਹਾਂ ਮਤਲਬ ਉਹਨਾਂ ਨੇ ਪ੍ਰੈਸ ਨੋਟ ਜਾਰੀ ਕਰਕੇ ਕਿ ਉਹ ਜਿਹੜਾ ਦੀਨਾ ਨਗਰ ਹਮਲਾ ਹੋਇਆ ਸੀ, ਉਹ ਉਹਦੇ ਵਿੱਚ ਕੋਈ ਬੰਦਾ ਜਿਹੜਾ ਜਿਹੜੇ ਹਮਲਾਵਰ ਸੀ ਉਹ ਬਾਹਰੋਂ ਨਹੀਂ ਸੀ ਆਏ, ਬਾਰਡਰ ਪਾਰ ਤੋਂ ਨਹੀਂ ਸੀ ਆਏ, ਉਹ ਅੰਦਰੋਂ ਹੋਇਆ।
ਹਾਂਜੀ।
ਸੋ ਇਹ ਗੱਲ ਆ ਜਿਹੜੀ ਜਿਹੜੀ ਗੱਲ ਸੁਖਬੀਰ ਬਾਦਲ ਦੀ ਆ, ਸਰਬੱਤ ਖਾਲਸਾ ਹੋਇਆ ਤੇ ਉਹਦਾ ਇੱਕੋ ਇੱਕ ਹੀ ਸੀ, ਉਹ ਜਿਹੜੀ ਵੀ ਰਟਿਆ ਰਟਾਈ ਗੱਲ ਆ ਕਿ ਇਹ ਵਿਦੇਸ਼ੀ ਤਾਕਤਾਂ ਦੇ ਇਸ਼ਾਰੇ ਤੇ ਹੋਇਆ।
ਹਾਂਜੀ।
ਸੋ ਜਿਹੜੀਆਂ ਸੰਗਤਾਂ ਨੇ ਐਡੀ ਵੱਡੀ ਗਿਣਤੀ ਦੇ ਵਿੱਚ, ਜਿਵੇਂ ਮੈਂ ਬਾਰ-ਬਾਰ ਗੱਲ ਕਰ ਰਿਹਾ ਵਾਂ, ਜਿਨ੍ਹਾਂ ਲੋਕਾਂ ਨੇ ਦੇਖਿਆ ਵਾ ਕਿ ਕਿਸ ਤਰ੍ਹਾਂ ਸੰਗਤਾਂ ਇੱਥੋਂ ਤੱਕ ਕਿ ਪੈਦਲ ਵੀ ਗਈਆਂ ਨੇ ਉੱਥੇ, ਤੇ ਜਿਸ ਤਰ੍ਹਾਂ ਸੰਗਤਾਂ ਦਾ ਹੜ੍ਹ ਆਇਆ ਤੇ ਮਾਈਆਂ, ਬੀਬੀਆਂ, ਭੈਣਾਂ ਤੇ ਬਜ਼ੁਰਗ ਬੰਦੇ ਜਿਹੜੇ ਉੱਥੇ ਪਹੁੰਚੇ, ਹੁਣ ਉਹਨਾਂ ਨੂੰ ਕਿਹੜੀਆਂ ਵਿਦੇਸ਼ੀ ਤਾਕਤਾਂ ਉੱਥੇ ਲੈ ਕੇ ਗਈਆਂ ਸੀ?
ਹਾਂਜੀ।
ਮਤਲਬ ਇਹਦਾ ਇੱਕੋ ਇੱਕ ਬਹਾਨਾ ਜਿਹੜਾ ਸੁਖਬੀਰ ਦਾ ਕਿ ਹਰ ਗੱਲ ਨੂੰ ਜਿਹੜਾ ਦੂਸਰੇ ਸਿਰ ਮੜ੍ਹਨ ਵਾਲੀ ਗੱਲ ਕਿ ਸਰਬੱਤ ਖਾਲਸਾ ਵਿਦੇਸ਼ੀ ਤਾਕਤਾਂ ਜਾਂ ਕਾਂਗਰਸੀਆਂ ਸਿਰ ਮੜ੍ਹ ਦੋ, ਪੰਜਾਬ 'ਚ ਨਸ਼ਾ ਵਿਕ ਰਿਹਾ ਉਹ ਵੀ ਵਿਦੇਸ਼ਾਂ 'ਤੇ ਮੜ੍ਹ ਦੋ ਜਾਂ ਗੁਆਂਢੀ ਸੂਬਿਆਂ ਤੋਂ ਮੜ੍ਹ ਦੋ, ਪਰੰਤੂ ਅਸਲ ਵਿੱਚ ਅਸਲੀਅਤ ਜਿਹੜੀ ਅਸੀਂ ਸਾਰੇ ਜਾਣਦੇ ਹਾਂ ਕਿ ਨਸ਼ਾ ਮਾਫੀਆ ਦੀ ਸਰਪ੍ਰਸਤੀ ਆ ਜਿਹੜੀ ਉਹ ਵੱਡੇ ਘਰ ਵੱਲੋਂ ਹੀ ਕੀਤੀ ਜਾ ਰਹੀ ਆ। ਉਹ ਗੱਲ ਬਾਰ-ਬਾਰ ਸਾਡੇ ਸਾਹਮਣੇ ਆ ਰਹੀ ਆ ਤੇ ਪੰਜਾਬ ਦਾ ਹਰ ਵਿਅਕਤੀ ਆ ਜਿਹੜਾ ਉਹ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇਸ ਗੱਲ ਲਈ ਮਤਲਬ ਉਹ ਪੱਕਾ ਹੈ ਕਿ ਜੇ ਪੰਜਾਬ 'ਚ ਨਸ਼ਿਆਂ ਦੀ ਤਬਾਹੀ ਹੋ ਰਹੀ ਹੈ ਤੇ ਉਹ ਉਹਦੇ ਪਿੱਛੇ ਬਾਦਲ ਕੇ ਨੇ, ਇਸ ਤੋਂ ਇਲਾਵਾ ਹੋਰ ਕੁਛ ਨਹੀਂ।
ਹਰਿਆਣੇ ਦੇ ਇੱਕ ਪੁਲਿਸ ਅਧਿਕਾਰੀ ਵੱਲੋਂ ਜਿਸ ਤਰ੍ਹਾਂ ਨਸ਼ਿਆਂ ਦੇ ਮਾਮਲੇ ਦੇ ਵਿੱਚ ਸਰਕਾਰ ਨੂੰ ਕਟਘਰੇ 'ਚ ਖੜਾ ਕੀਤਾ ਗਿਆ ਹੈ, ਕਿ ਪੰਜਾਬ ਪੁਲਿਸ ਦੇ ਵਿੱਚ ਵੀ ਕੋਈ ਸੂਰਮਾ ਨਿੱਤਰ ਸਕੇਗਾ?
ਜਿਹੜੀ ਜਿਹੜਾ ਸਵਾਲ ਤੁਸੀਂ ਕੀਤਾ ਕਿ ਪੰਜਾਬ ਪੁਲਿਸ ਦੇ ਵਿੱਚ ਕੋਈ ਅਜਿਹਾ ਸੂਰਮਾ, ਜਿਸ ਤਰ੍ਹਾਂ ਉਸ ਬੀਬੀ ਸੁਨੀਤਾ ਕਾਲੀਆ ਨੇ ਜਿਹੜੀ ਆਈ ਪੀ ਐਸ ਆਈ ਪੀ ਐਸ ਅਫਸਰ ਆ, ਉਹਨੇ ਜਿਹੜਾ ਹਰਿਆਣੇ ਦਾ ਸਿਹਤ ਮੰਤਰੀ ਆ ਵਿਜ, ਜਦੋਂ ਉਹਨੇ ਇਹ ਗੱਲ ਕਹੀ ਉਹਦੇ ਤੇ ਪੁਲਿਸ ਅਧਿਕਾਰੀ ਤੇ ਉਹਨੇ ਇੱਕ ਇਲਜ਼ਾਮ ਲਾਇਆ ਕਿ ਇਹਦਾ ਮਤਲਬ ਨਸ਼ਿਆਂ ਦੀ ਵਿਕਰੀ ਦੇ ਵਿੱਚ ਪੁਲਿਸ ਦਾ ਹੱਥ ਆ, ਤੁਹਾਡਾ ਹੱਥ ਆ।
ਜੀ।
ਤੇ ਉਹਨੇ ਜਿਹੜਾ ਮਤਲਬ ਅੱਗੋਂ ਠੋਕਵਾਂ ਠੋਸ ਸੱਚਾ ਜਵਾਬ ਦਿੱਤਾ ਕਿ ਸਰਕਾਰ ਆ ਜਿਹੜੀ ਉਹ ਠੇਕਿਆਂ ਦੇ ਲਈ ਲਾਇਸੈਂਸ ਜਾਰੀ ਕਰਦੀ ਆ, ਸਰਕਾਰ ਆ ਜਿਹੜੀ ਉਹ ਨਸ਼ਾ ਵਿਕਵਾਉਂਦੀ ਆ, ਨਸ਼ੇ ਦੀ ਕਮਾਈ ਖਾਂਦੀ ਆ। ਸੋ ਇਹ ਇਹ ਜਿਹੜੀ ਉਹਨੇ ਮਤਲਬ ਇੱਕ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ ਜਿਹੜੀ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਕੋਈ ਦਾਅਵਾ ਕਰੇ ਕਿ ਉਹ ਨਸ਼ਿਆਂ ਦੀ ਵਿਰੋਧੀ ਆ।
ਹਾਂਜੀ।
ਸੋ ਜਿਹੜਾ ਤੁਸੀਂ ਸਵਾਲ ਕੀਤਾ ਕਿ ਕੀ ਪੰਜਾਬ ਪੁਲਿਸ ਦੇ ਵਿੱਚ ਕੋਈ ਅਜਿਹਾ ਸੂਰਮਾ ਨਿੱਤਰ ਸਕਦਾ ਜਿਹੜਾ ਜਿਹੜਾ ਅਸੀਂ ਅੱਜ ਮੁੱਦਾ ਕਰ ਰਹੇ ਹਾਂ ਕਿ ਸੁਖਬੀਰ ਬਾਦਲ ਇਹ ਕਹਿ ਰਿਹਾ ਕਿ ਪੰਜਾਬ ਨੂੰ ਨਸ਼ਿਆਂ ਦੇ ਲਈ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ, ਕੀ ਪੰਜਾਬ ਪੁਲਿਸ ਦਾ ਕੋਈ ਅਧਿਕਾਰੀ ਸੁਖਬੀਰ ਬਾਦਲ ਦਾ ਜਿਹੜਾ ਇਹ ਬਹਾਨਾ ਇਹਨੂੰ ਚੈਲੰਜ ਕਰ ਸਕਦਾ ਕਿ ਇਹ ਵਿਅਕਤੀ ਆ ਜਿਹੜਾ ਇਹ ਬਿਲਕੁਲ ਝੂਠ ਬੋਲ ਰਿਹਾ?
ਹਾਂਜੀ। ਜੀ।
ਸੱਚ ਇਹ ਆ ਕਿ ਪੰਜਾਬ 'ਚ ਜਿਹੜੀ ਨਸ਼ਿਆਂ ਦੀ ਵਿਕਰੀ ਆ ਉਹ ਮਤਲਬ ਬੇਹੱਦ ਜ਼ਿਆਦਾ, ਪੰਜਾਬ 'ਚ ਨਸ਼ਿਆਂ ਦੀ ਸੁਨਾਮੀ ਆ ਜਿਹੜੀ ਉਹ ਜਵਾਨੀ ਨੂੰ ਤਬਾਹ ਕਰ ਰਹੀ ਆ। ਸੋ ਕਿਉਂਕਿ ਪੰਜਾਬ ਪੁਲਿਸ ਦੇ ਵਿੱਚ ਜਿਹੜੀ ਆਪਾਂ ਬਾਰ-ਬਾਰ ਗੱਲ ਕਰਦੇ ਹਾਂ ਕਿ ਜੇ ਪੰਜਾਬ ਦੇ ਵਿੱਚ ਨਸ਼ਾ ਵਿਕ ਰਿਹਾ ਵਾ, ਜੇ ਪੰਜਾਬ ਦੇ ਵਿੱਚ ਰੇਤ ਬਜਰੀ ਮਾਫੀਆ, ਜੇ ਪੰਜਾਬ ਦੇ ਵਿੱਚ ਟਰਾਂਸਪੋਰਟ ਮਾਫੀਆ, ਜੇ ਪੰਜਾਬ ਦੇ ਵਿੱਚ ਕੇਬਲ ਮਾਫੀਆ, ਜੇ ਪੰਜਾਬ 'ਚ ਸਿਹਤ ਮਾਫੀਆ, ਜੇ ਪੰਜਾਬ 'ਚ ਸਿੱਖਿਆ ਮਾਫੀਆ, ਮਤਲਬ ਇਹ ਜਿਹੜਾ ਸਾਰਾ ਹਰ ਤਰ੍ਹਾਂ ਦਾ ਮਾਫੀਆ, ਭੂਮੀ ਮਾਫੀਆ, ਇਹ ਹਰ ਤਰ੍ਹਾਂ ਦਾ ਮਾਫੀਆ ਜੇ ਪੰਜਾਬ 'ਚ ਪੈਦਾ ਹੋ ਗਿਆ ਤੇ ਉਹਦੇ ਪਿੱਛੇ ਕਾਰਨ ਕੀ ਆ? ਜਿਵੇਂ ਆਪਾਂ ਵਾਰ-ਵਾਰ ਗੱਲ ਕਰਦੇ ਹਾਂ ਕਿ ਸਿਆਸੀ ਭ੍ਰਿਸ਼ਟ ਲੋਕ ਨੇ ਜਿਹੜੇ ਸੱਤਾਧਾਰੀ, ਖਾਸ ਕਰਕੇ ਸੱਤਾਧਾਰੀ ਭ੍ਰਿਸ਼ਟ ਲੋਕ, ਭ੍ਰਿਸ਼ਟ ਆਗੂ, ਮਤਲਬ ਸੱਤਾਧਾਰੀ ਭ੍ਰਿਸ਼ਟ ਆਗੂ, ਭ੍ਰਿਸ਼ਟ ਅਫਸਰਸ਼ਾਹੀ ਤੇ ਮਾਫੀਆ, ਇਹਨਾਂ ਤਿੰਨਾਂ ਦੀ ਤਿੱਕੜੀ ਜਦੋਂ ਇਕੱਠੀ ਹੋ ਜਾਂਦੀ ਆ ਤੇ ਉਦੋਂ ਉਸ ਸੂਬੇ 'ਚ, ਉਸ ਦੇਸ਼ 'ਚ ਲੁੱਟ ਖਸੁੱਟ, ਧੱਕੇਸ਼ਾਹੀ ਸ਼ੁਰੂ ਹੋ ਜਾਂਦੀ ਆ। ਉਹਦੇ 'ਚ ਕੋਈ ਦੋ ਰਾਵਾਂ ਨਹੀਂ। ਪੰਜਾਬ ਦੇ ਵਿੱਚ ਇਸ ਵੇਲੇ ਜਿਸ ਤਰ੍ਹਾਂ ਲੁੱਟ ਖਸੁੱਟ ਤੇ ਧੱਕੇਸ਼ਾਹੀ ਸ਼ੁਰੂ ਹੋਈ ਆ, ਉਹਦੇ ਪਿੱਛੇ ਇਹ ਸੱਤਾਧਾਰੀ ਭ੍ਰਿਸ਼ਟ ਲੋਕ ਨੇ ਜਿਹੜੇ ਆਗੂ ਨੇ, ਦੂਸਰੇ ਭ੍ਰਿਸ਼ਟ ਅਫਸਰਸ਼ਾਹੀ ਤੇ ਤੀਸਰੇ ਮਾਫੀਆ ਗਰੁੱਪ ਆ ਜਿਹੜਾ। ਸੋ ਜਿਹੜੀ ਅਫਸਰਸ਼ਾਹੀ ਭ੍ਰਿਸ਼ਟ ਆ, ਜਿਹਨੇ ਸੌਦਾ ਕਰ ਲਿਆ ਕਿ ਮਾਫੀਏ ਤੋਂ ਪੈਸੇ ਲੈ ਕੇ ਉੱਪਰਲਿਆਂ ਨੂੰ ਬਚਾਉਣੇ ਨੇ, ਆਗੂਆਂ ਨੂੰ ਬਚਾਉਣੇ ਨੇ, ਹਿੱਸਾ ਪੱਤੀ ਆ ਜਿਹੜੀ ਉਹ ਤਿੰਨਾਂ ਧਿਰਾਂ ਦੀ ਹੋ ਗਈ ਹੋਈ ਆ। ਸੋ ਉੱਥੇ ਜਦੋਂ ਭ੍ਰਿਸ਼ਟ ਹੋ ਗਏ ਨੇ, ਜਿਹੜੀ ਅਫਸਰਸ਼ਾਹੀ ਭ੍ਰਿਸ਼ਟ ਹੋ ਗਈ ਆ, ਤੇ ਉਸ ਤੋਂ ਬਾਅਦ ਉਹਨਾਂ ਦਾ ਉਸ ਤਰ੍ਹਾਂ ਦੀ ਜੁਰਤ ਕਰਨਾ ਜਿਸ ਤਰ੍ਹਾਂ ਦੀ ਹਰਿਆਣੇ ਵਾਲੀ ਬੀਬੀ ਨੇ ਕੀਤੀ ਆ, ਮੈਨੂੰ ਲੱਗਦਾ ਕਿ ਸੰਭਵ ਨਹੀਂ। ਇਮਾਨਦਾਰ ਵਿਅਕਤੀ ਆ ਜਿਹੜਾ ਉਹੀ ਸੱਚਾ ਹੋ ਸਕਦਾ।
ਹਾਂਜੀ।
ਝੂਠਾ ਜਿਹੜਾ ਭ੍ਰਿਸ਼ਟ ਵਿਅਕਤੀ ਆ, ਜਿਹੜਾ ਝੂਠਾ ਵਿਅਕਤੀ ਆ ਜਿਹੜਾ, ਉਹ ਕਦੇ ਵੀ ਨਾ ਦਲੇਰ ਹੋ ਸਕਦਾ ਤੇ ਨਾ ਉਹ ਸੱਚ ਨੂੰ ਕਹਿਣ ਦੀ ਜੁਰਤ ਕਰ ਸਕਦਾ। ਸੋ ਪੰਜਾਬ ਪੁਲਿਸ ਆ ਜਿਹੜੀ ਉਹ ਜੇ ਸਾਰੀ ਨਹੀਂ ਤਾਂ ਮੈਨੂੰ ਲੱਗਦਾ ਕਿ ਬਹੁ ਗਿਣਤੀ ਭ੍ਰਿਸ਼ਟ ਹੋ ਚੁੱਕੀ ਆ, ਉਹਨਾਂ ਦੀ ਮਾਫੀਏ ਨਾਲ ਵੀ ਤੇ ਉਹਨਾਂ ਦੀ ਜਿਹੜੇ ਸੱਤਾਧਾਰੀ ਭ੍ਰਿਸ਼ਟ ਆਗੂ ਨੇ ਉਹਨਾਂ ਨਾਲ ਵੀ ਜਿਹੜੀ ਭਾਈਵਾਲੀ ਆ ਉਹ ਬਣ ਚੁੱਕੀ ਆ, ਉਹ ਸਾਡੇ ਸਾਹਮਣੇ ਆ। ਸੋ ਇਸੇ ਕਾਰਨ ਪੰਜਾਬ ਦੇ ਵਿੱਚ ਜਿਹੜੀ ਨਸ਼ਿਆਂ ਦੀ ਸੁਨਾਮੀ ਆ ਜਿਹੜੀ ਉਹ ਲਗਾਤਾਰ ਨਿਰੰਤਰ ਚੱਲ ਰਹੀ ਆ, ਕਿਉਂਕਿ ਜਿਸ ਦਿਨ ਪੰਜਾਬ ਪੁਲਿਸ ਇਹ ਗੱਲ ਠਾਣ ਲਵੇ ਕਿ ਉਹਨੇ ਕਿਸੇ ਦੀ ਪਰਵਾਹ ਨਹੀਂ ਕਰਨੀ, ਜਿਵੇਂ ਉਹ ਬੀਬੀ ਨੇ ਪਰਵਾਹ ਨਹੀਂ ਕੀਤੀ, ਉਹਨੇ ਅੱਜ ਇਹ ਵੀ ਕਿਹਾ ਕਿ ਮੈਨੂੰ ਪਤਾ ਸੀ ਕਿ ਮੈਨੂੰ ਸਸਪੈਂਡ ਵੀ ਕਰ ਸਕਦੇ ਆ, ਬਦਲੀ ਵਾਲੀ ਗੱਲ ਤਾਂ ਉਹ ਕਹਿੰਦੀ ਮਤਲਬ ਕੋਈ ਛੋਟੀ ਗੱਲ ਆ, ਮੈਂ ਇਹਨੂੰ ਇਸ ਗੱਲ ਦਾ ਵੀ ਅਹਿਸਾਸ ਸੀ ਕਿ ਮੈਨੂੰ ਇਹ ਸਸਪੈਂਡ ਵੀ ਕਰ ਸਕਦੇ ਆ, ਪਰੰਤੂ ਮੈਂ ਆਪਣੀ ਵਰਦੀ ਦੀ ਲਾਜ ਲਈ, ਕਿ ਜਿਹੜੀ ਮੇਰੀ ਵਰਦੀ ਆ ਉਹਦੀ ਉਹਦੀ ਉਹ ਉਸ ਦੀ ਲਾਜ ਦੀ ਰਾਖੀ ਦੇ ਲਈ ਮੈਂ ਜਿਹੜਾ ਸੱਚ ਸੀ ਉਹ ਉਹਦੇ ਮੰਤਰੀ ਦੇ ਮੂੰਹ ਤੇ ਕਿਹਾ। ਸੋ ਅਸੀਂ ਬਾਰ-ਬਾਰ ਗੱਲ ਕੀਤੀ ਵੀ ਆ ਕਿ ਇਹ ਪੰਜਾਬ ਪੁਲਿਸ ਆ ਜਿਹੜੀ, ਇਹਨੂੰ ਉਸ ਦੌਰ ਦਾ ਜਿਹੜਾ ਪੰਜਾਬ ਪੁਲਿਸ ਨੇ ਕਾਲਾ ਦੌਰ ਬਣਾਤਾ ਸੀ ਉਸ ਖਾੜਕੂਵਾਦ ਦੇ ਦੌਰ 'ਚ, ਜਿਹੜਾ ਮੂੰਹ ਨੂੰ ਖੂਨ ਲੱਗਿਆ ਹੋਇਆ ਉਹਦਾ ਸਵਾਦ ਆ ਜਿਹੜਾ ਜਾ ਨਹੀਂ ਰਿਹਾ। ਸੋ ਇਸ ਕਰਕੇ ਪੰਜਾਬ ਪੁਲਿਸ ਅੱਜ ਵੀ ਜੋ ਉੱਪਰੋਂ ਹੁਕਮ ਆਉਂਦੇ ਨੇ, ਇਹ ਨਹੀਂ ਉਹਨਾਂ ਨੇ ਦੇਖਣਾ ਕਿ ਇਹ ਜਿਹੜਾ ਹੁਕਮ ਆ ਰਿਹਾ ਇਹ ਕਾਨੂੰਨ ਦੇ ਦਾਇਰੇ 'ਚ ਆਉਂਦਾ, ਇਹ ਇਨਸਾਫ ਦੇ ਦਾਇਰੇ 'ਚ ਆਉਂਦਾ, ਇਹ ਸੰਵਿਧਾਨ ਦੇ ਦਾਇਰੇ 'ਚ ਆਉਂਦਾ। ਉਹਨਾਂ ਨੇ ਅੱਖਾਂ ਮੀਚ ਕੇ, ਜਿਹੜੀ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਮਲੂਕੇ ਨੂੰ ਥੱਪੜ ਮਾਰਿਆ, ਮਲੂਕੇ ਦੇ ਬੰਦਿਆਂ ਨੇ, ਮਲੂਕੇ ਸਮੇਤ ਉਹਦੇ ਬੰਦਿਆਂ ਨੇ ਉਸ ਤਰੇਹਠ ਸਾਲ ਦੇ ਬਜ਼ੁਰਗ ਨੂੰ ਕੁੱਟ-ਕੁੱਟ ਕੇ ਅਧਮਰਾ ਕਰਤਾ, ਦੋ ਦਿਨ ਉਹ ਬੇਹੋਸ਼ ਰਿਹਾ।
ਉਹਨਾਂ ਵਿਰੁੱਧ ਕੋਈ ਮੁਕੱਦਮਾ ਨਹੀਂ, ਤੇ ਉਹ ਬਜ਼ੁਰਗ ਜਿਹੜਾ ਹਸਪਤਾਲ 'ਚ ਜੇਰੇ ਇਲਾਜ ਆ, ਉਹ ਉਹਦੇ ਵਿਰੁੱਧ ਮੁਕੱਦਮਾ ਕਰਕੇ ਉਹਨੂੰ ਜੇਲ੍ਹ 'ਚ ਡੱਕਤਾ। ਮਤਲਬ ਇਹ ਇਸ ਤਰ੍ਹਾਂ ਦੇ ਹੁਕਮ ਵੀ ਜਿਹੜੇ ਇਹ ਪੰਜਾਬ ਪੁਲਿਸ ਆ ਜਿਹੜੀ ਉਹ ਬਜਾ ਰਹੀ ਆ। ਇਹ ਕੱਲ੍ਹ ਵੀ ਅਸੀਂ ਗੱਲ ਕੀਤੀ ਸੀ ਕਿ ਦੋ ਹਜ਼ਾਰ ਛੇ ਦਾ ਕੇਸ ਆ ਇੱਕ ਤਿੰਨ ਸੌ ਸੱਤ ਦਾ, ਉਹਨੂੰ ਚੱਕ ਕੇ ਹੁਣ ਅੱਜ ਖੋਲ੍ਹ ਲਿਆ, ਤੇ ਤਾਂ ਕਿ ਜਥੇਦਾਰ ਆਨੰਦਗੜ੍ਹ ਤੇ ਉਹ ਜਥੇਦਾਰ ਦਾਦੂਵਾਲ ਤੇ ਭਾਈ ਸੁਰਿੰਦਰ ਸਿੰਘ ਠੀਕਰੀਵਾਲ, ਇਹਨਾਂ ਸਾਰਿਆਂ ਨੂੰ ਮਤਲਬ ਜੇਲ੍ਹਾਂ 'ਚ ਫੇਰ ਲੰਬੇ ਸਮੇਂ ਲਈ ਡੱਕਣ ਦਾ ਇੱਕ ਪ੍ਰਬੰਧ ਆ ਜਿਹੜਾ, ਮਤਲਬ ਕਾਨੂੰਨ ਦੀ ਕੋਈ ਗੱਲ ਨਹੀਂ, ਇਨਸਾਫ ਦੀ ਕੋਈ ਗੱਲ ਨਹੀਂ। ਸੋ ਪੰਜਾਬ ਪੁਲਿਸ ਬਾਰੇ ਮਤਲਬ ਇਹ ਜਿਹੜੀਆਂ ਪ੍ਰਚਲਿਤ ਹੈ, ਇਹਦਾ ਪਿਛਲਾ ਇਤਿਹਾਸ ਆ ਜਿਹੜਾ, ਉਹਦੇ ਮੁਤਾਬਕ ਜਿਹੜਾ ਤੁਸੀਂ ਸਵਾਲ ਕੀਤਾ, ਮੈਨੂੰ ਨਹੀਂ ਲੱਗਦਾ ਕਿ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਪੁਲਿਸ 'ਚ ਕੋਈ ਇਹੋ ਜਿਹਾ ਪੁਲਿਸ ਅਫਸਰ ਜਿਹੋ ਜਿਹੀ ਉਹ ਬੀਬੀ ਹਰਿਆਣੇ ਵਾਲੀ ਨਿੱਤਰੀ ਆ ਮੈਦਾਨ 'ਚ ਨਿੱਤਰ ਸਕਦਾ।
ਨਸ਼ਿਆਂ ਦਾ ਮੁੱਦਾ ਆਗਾਮੀ ਵਿਧਾਨ ਸਭਾ ਚੋਣਾਂ 'ਚ ਕਿੰਨਾ ਕੁ ਭਾਰੀ ਰਹੇਗਾ?
ਦੇਖੋ ਵੀ ਗੱਲ ਇਹ ਆ ਕਿ ਇਸ ਵੇਲੇ ਜਿਹੜੀ ਸਾਡੇ ਸਾਹਮਣੇ ਪੰਜਾਬ ਦੀ ਸਿਆਸਤ ਆ ਜਿਹੜੀ, ਜਿਹੜਾ ਉਹਦਾ ਨਕਸ਼ਾ ਉੱਭਰ ਕੇ ਸਾਹਮਣੇ ਆ ਰਿਹਾ, ਹਾਲਾਂਕਿ ਹੋਰ ਦੋ ਤਿੰਨ ਮਹੀਨਿਆਂ ਬਾਅਦ ਇਹ ਤਸਵੀਰ ਹੈ ਜਿਹੜੀ ਪੂਰੀ ਤਰ੍ਹਾਂ ਸਾਫ਼ ਹੋਊਗੀ, ਪਰੰਤੂ ਅੱਜ ਦੀ ਤਰੀਕ ਦੇ ਵਿੱਚ ਇੱਕ ਨਕਸ਼ਾ ਜਿਹੜਾ ਉਹ ਉੱਭਰ ਕੇ ਸਾਹਮਣੇ ਆ ਗਿਆ ਕਿ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੀ ਜਨਵਰੀ 'ਚ ਜਿਹੜੀਆਂ ਚੋਣਾਂ ਹੋਣ ਜਾਣੀਆਂ ਨੇ, ਉਹਦੇ ਵਿੱਚ ਬਾਦਲ ਦਲ, ਕਾਂਗਰਸ ਤੇ ਆਪ, ਇਹਨਾਂ ਤਿੰਨਾਂ ਦੀ ਟੱਕਰ ਆ ਜਿਹੜੀ ਉਹ ਬਿਲਕੁਲ ਸਾਫ਼ ਹੋ ਗਈ ਆ।
ਹਾਂਜੀ। ਹਾਂਜੀ।
ਚੌਥੀ ਧਿਰ ਆ ਜਿਹੜੀ ਪੰਥਕ ਧਿਰ, ਉਹ ਇਕੱਠੀ ਹੁੰਦੀ ਆ ਜਾਂ ਨਹੀਂ ਹੁੰਦੀ, ਇਹ ਹਾਲੇ ਤਸਵੀਰ ਸਾਫ਼ ਨਹੀਂ ਹੋਈ। ਸੋ ਇਹ ਜਦੋਂ ਗੱਲ ਸਾਡੇ ਸਾਹਮਣੇ ਸਾਫ਼ ਹੋ ਗਈ ਆ ਕਿ ਬਾਦਲ ਦਲ, ਕਾਂਗਰਸ ਤੇ ਆਪ, ਇਹਨਾਂ ਤਿੰਨਾਂ ਦੀ ਟੱਕਰ ਹੋਣੀ ਆ, ਤੇ ਆਪ ਤੇ ਕਾਂਗਰਸ ਨੇ ਸੁਖਬੀਰ ਬਾਦਲ ਨੂੰ, ਬਿਕਰਮ ਮਜੀਠੀਏ ਨੂੰ ਘੇਰਨ ਦੇ ਲਈ ਜਿਹੜਾ ਨਸ਼ਿਆਂ ਦਾ ਮੁੱਦਾ ਹੈ ਜਿਹੜਾ ਉਹਨੂੰ ਪ੍ਰਮੁੱਖਤਾ ਦੇ ਨਾਲ, ਤੇ ਦੂਸਰੇ ਪਾਸੇ ਬਾਦਲ ਦਲ ਵੱਲੋਂ ਜਿਵੇਂ ਹੁਣ ਤੱਕ ਅਸੀਂ ਦੇਖ ਰਹੇ ਹਾਂ ਕਿ ਉਹ ਭਗਵੰਤ ਮਾਨ ਤੇ ਜਿਹੜਾ ਸ਼ਰਾਬ ਪੀਣ ਦਾ ਦੋਸ਼ ਲੱਗਿਆ, ਸੋ ਬਾਦਲ ਦਲ ਵੱਲੋਂ ਵੀ ਨਸ਼ਿਆਂ ਦਾ ਮੁੱਦਾ ਜਿਹੜਾ ਉਹ ਉਭਾਰ ਕੇ ਆਪ ਆਪ ਤੇ ਅਟੈਕ ਆ ਜਿਹੜਾ ਉਹ ਕੀਤਾ ਜਾਊਗਾ। ਸੋ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ 'ਚ ਜਿੱਥੇ ਭ੍ਰਿਸ਼ਟਾਚਾਰ ਨੇ ਮੁੱਦਾ ਰਹਿਣਾ, ਜਿੱਥੇ ਪੰਜਾਬ 'ਚ ਧੱਕੇ ਹੋਏ ਆ ਜਿਹੜੇ ਉਹਨਾਂ ਨੇ ਮੁੱਦਾ ਰਹਿਣਾ, ਉੱਥੇ ਨਸ਼ੇ ਵੀ ਬਰਾਬਰ ਦਾ ਮੁੱਦਾ ਰਹਿਣਗੇ, ਤੇ ਜਿਹੜੀ ਧਾਰਮਿਕ ਖੇਤਰ ਦੇ ਵਿੱਚ ਬੇਅਦਬੀ ਹੋਈ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਉਹ ਮੁੱਦਾ। ਇਹ ਚਾਰ ਮੁੱਦੇ ਨੇ ਜਿਹੜੇ ਉਹ ਪੰਜਾਬ ਵਿਧਾਨ ਸਭਾ ਚੋਣਾਂ ਦੇ ਵਿੱਚ ਗੂੰਜਣਗੇ, ਇਹਦੇ ਵਿੱਚ ਕੋਈ ਸ਼ੱਕ ਨਹੀਂ।
ਦੋ ਹਜ਼ਾਰ ਛੇ ਦੇ ਇੱਕ ਪੁਰਾਣੇ ਕੇਸ 'ਚ ਜਿਸ ਤਰ੍ਹਾਂ ਜਥੇਦਾਰ ਆਨੰਦਗੜ੍ਹ, ਸੁਰਿੰਦਰ ਸਿੰਘ ਠੀਕਰੀਵਾਲ ਤੇ ਭਾਈ ਦਾਦੂਵਾਲ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਦੇ ਨਾਲ ਵਰਤਮਾਨ ਸੰਘਰਸ਼ ਤੇ ਕੀ ਪ੍ਰਭਾਵ ਪਵੇਗਾ?
ਦੇਖੋ ਬੀਬਾ, ਜਿਹੜੀ ਗੱਲ ਅਸੀਂ ਬਾਰ-ਬਾਰ ਕਰ ਰਹੇ ਹਾਂ ਇੱਕ, ਕਿ ਪੰਜਾਬ ਦੇ ਵਿੱਚ ਇਸ ਵੇਲੇ ਅਨ ਐਲਾਨੀ ਐਮਰਜੈਂਸੀ ਲੱਗ ਰਹੀ ਹੈ, ਲੱਗੀ ਹੋਈ ਹੈ।
ਹਾਂਜੀ।
ਸੋ ਇਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਸਰਕਾਰ ਜਿਹੜਾ ਧੱਕਾ ਕਰ ਰਹੀ ਆ, ਉਹ ਜਿਹੜਾ ਕੁਝ ਅਸੀਂ ਕਹਿ ਰਹੇ ਹਾਂ ਉਹ ਉਹਦੇ ਤੇ ਮੋਹਰ ਲਾ ਰਹੇ ਨੇ ਕਿ ਜਿਸ ਤਰ੍ਹਾਂ ਦੀ ਇਹ ਧੱਕੇਸ਼ਾਹੀ ਹੋ ਰਹੀ ਆ, ਅਮਨ ਕਾਨੂੰਨ ਇਨਸਾਫ ਦਾ ਕਤਲੇਆਮ ਹੋ ਰਿਹਾ, ਉਹ ਇਹ ਗੱਲ ਬਿਲਕੁਲ ਸਾਫ਼ ਕਰਦਾ ਕਿ ਪੰਜਾਬ 'ਚ ਐਮਰਜੈਂਸੀ ਆ ਜਿਹੜੀ ਉਹ ਲੱਗ ਚੁੱਕੀ ਆ, ਇੱਥੇ ਕੋਈ ਕਾਨੂੰਨ ਨਹੀਂ ਰਿਹਾ, ਕੋਈ ਵਕੀਲ ਨਹੀਂ, ਕੋਈ ਦਲੀਲ ਨਹੀਂ, ਉਸ ਗੱਲ ਤੇ ਮੋਹਰ ਲੱਗਦੀ ਆ।
ਜੀ
ਸੋ ਜੇ ਪੰਜਾਬ ਸਰਕਾਰ ਨੇ ਜਿਹੜਾ ਇਹ ਕਦਮ ਚੁੱਕਿਆ ਕਿ ਦੋ ਹਜ਼ਾਰ ਛੇ 'ਚ ਜਿਹੜਾ ਸੌਦਾ ਸਾਧ ਦੇ ਪ੍ਰੇਮੀਆਂ ਦੇ ਨਾਲ ਸਿੱਖ ਸੰਗਤਾਂ ਦਾ ਟਕਰਾਅ ਹੋਇਆ ਸੀ, ਉਸ ਕੇਸ ਨੂੰ ਦੁਬਾਰਾ ਖੋਲ੍ਹ ਕੇ ਇਹ ਜਿਹੜੇ ਆਗੂ ਨੇ, ਸਾਡੇ ਧਾਰਮਿਕ ਆਗੂ ਨੇ, ਜਿਨ੍ਹਾਂ 'ਚ ਜਥੇਦਾਰ ਆਨੰਦਗੜ੍ਹ, ਜਥੇਦਾਰ ਦਾਦੂਵਾਲ, ਭਾਈ ਸੁਰਿੰਦਰ ਸਿੰਘ ਠੀਕਰੀਵਾਲ ਤੇ ਹੋਰ ਇਹਨਾਂ ਦੇ ਨਾਲ ਪੰਜ ਆਗੂ ਸਾਡੇ ਹੋਰ ਨੇ ਜਿਹੜੇ, ਇਹਨਾਂ ਨੂੰ ਇਸ ਕੇਸ 'ਚ ਉਲਝਾ ਦਿੱਤਾ ਜਾਵੇ। ਸੋ ਇਹ ਜਿਹੜੀ ਇਹਨਾਂ ਦੀ ਬਾਦਲ ਕਿਆਂ ਦੀ ਇੱਕ ਉਹ ਜਿਹੜੀ ਧੱਕੇਸ਼ਾਹੀ ਵਾਲੀ ਪੰਡ ਆ, ਉਹ ਇਹਦੇ ਨਾਲ ਹੋਰ ਭਾਰੀ ਹੋਊਗੀ। ਜਿਵੇਂ ਆਪਾਂ ਗੱਲ ਕੀਤੀ ਆ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਬਾਦਲ ਸਰਕਾਰ ਵਿਰੁੱਧ ਇੱਕ ਜਿਹੜਾ ਧਾਰਮਿਕ ਭਾਵਨਾਵਾਂ ਨੇ ਖੁੱਲ੍ਹ ਕੇ ਸਾਹਮਣੇ ਆਉਣਾ ਵਾ, ਉੱਭਰ ਕੇ ਸਾਹਮਣੇ ਆਉਣਾ ਵਾ, ਉਹ ਜਵਾਲਾਮੁਖੀ ਨੇ ਫਟਣਾ, ਉਹਦੇ ਵਿੱਚ ਇੱਕ ਕਾਰਨ ਇਹ ਵੀ ਜ਼ਰੂਰ ਬਣੂਗਾ।
ਸੁਖਵੀਰ ਜੀ, ਤੁਸੀਂ ਇਸ ਗੱਲ ਤੋਂ ਬਾਖੂਬੀ ਜਾਣੂ ਹੋ ਕਿ ਪੰਜਾਬ 'ਚ ਨਸ਼ੇ ਵਾਕਈ ਹਨ ਜਾਂ ਪੰਜਾਬ ਨੂੰ ਨਸ਼ਿਆਂ ਦੇ ਲਈ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ ਹੈ। ਸੱਚ ਤੁਸੀਂ ਅੰਤਰਗਤੀ ਸਭ ਜਾਣਦੇ ਹੋ। ਅਸੀਂ ਤਾਂ ਸਿਰਫ ਇੰਨੀ ਗੱਲ ਜਾਣਦੇ ਹਾਂ ਕਿ ਸਾਰੀ ਖੁਦਾਈ ਇੱਕ ਤਰਫ ਔਰ ਜੋਰੂ ਕਾ ਭਾਈ ਇੱਕ ਤਰਫ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।